ਬਹੁਤ ਸਾਰੇ ਕਿਸਾਨ ਭਰਾਵਾਂ ਦੇ ਮੈਸੇਜ ਆ ਰਹੇ ਸੀ ਵੀ ਝੋਨੇ ਵਿੱਚ ਪਟਾਸ ਕਦੋਂ ਪਾਉਣੀ ਚਾਹੀਦੀ ਆ, ਕਿੰਨੀ ਪਾਉਣੀ ਚਾਹੀਦੀ ਆ, ਕਿੰਨੀ ਪਟਾਸ ਦੇ ਫਾਇਦੇ ਨੇ ਅਤੇ ਕਿਹੜੀ ਪਟਾਸ ਪਾਈ ਜਾਵੇ। ਕਿਸਾਨ ਭਰਾਵੋ, ਝੋਨੇ ਨੂੰ ਪਟਾਸ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਜੇਕਰ ਤੁਹਾਡੇ ਖੇਤ ਵਿੱਚ ਪਟਾਸ ਦੀ ਕਮੀ ਆ, ਹਲਕੇ ਵਾਹਣ ਨੇ ਜਾਂ ਫਿਰ ਤੁਸੀਂ ਤਿੰਨ ਫਸਲੀ ਚੱਕਰੀ ਵਿੱਚ ਹੈਗੇ ਹੋ, ਤਾਂ ਤੁਹਾਡੇ ਖੇਤ ਵਿੱਚ ਪਟਾਸ ਦੀ ਕਮੀ ਜ਼ਰੂਰ ਆਵੇਗੀ ਆਵੇਗੀ। ਡਾਕਰ ਵਾਹਣਾਂ ਵਿੱਚ ਘੱਟ ਮਿਲੇਗੀ, ਜਿੱਥੇ ਕਣਕ ਝੋਨਾ ਹੁੰਦਾ ਹੈ ਉੱਥੇ ਘੱਟ ਹੋਵੇਗੀ, ਪਰ ਜਿੱਥੇ ਤਿੰਨ ਫਸਲੀ ਚੱਕਰ ਆ ਉੱਥੇ ਪਟਾਸ ਦੀ ਕਮੀ ਜ਼ਰੂਰ ਆਵੇਗੀ। ਅਤੇ ਕਿਸਾਨ ਭਰਾਵੋ, ਇਹ ਕਮੀ ਤੁਸੀਂ ਪਹਿਲੇ ਯੂਰੀਏ ਨਾਲ ਹੀ ਦੂਰ ਕਰ ਲਵੋ ਤਾਂ ਚੰਗੀ ਗੱਲ ਆ। ਪਹਿਲੇ ਯੂਰੀਏ ਦੇ ਨਾਲ ਤੁਸੀਂ ਪਟਾਸ 25 ਕਿਲੋ ਪਾ ਸਕਦੇ ਹੋ, ਜਿਹੜੀ ਕਿ MOP ਦੇ ਨਾਂ 'ਤੇ ਆਉਂਦੀ ਆ। ਇਹ 1700 ਦਾ ਬੈਗ ਹੁੰਦਾ। 1700 ਦਾ ਬੈਗ ਤੁਸੀਂ 2 ਕਿੱਲਿਆਂ ਦੇ ਵਿੱਚ ਲਾ ਕੇ ਪਾ ਸਕਦੇ ਹੋ ਜਾਂ ਫਿਰ ਤੁਸੀਂ ਦੂਸਰੇ ਯੂਰੀਏ ਦੇ ਨਾਲ ਵੀ ਪਟਾਸ ਪਾ ਸਕਦੇ ਹੋ। ਅਤੇ ਕਿਸਾਨ ਭਰਾਵੋ, ਜਿਹੜੇ ਕਿਸਾਨ ਭਰਾ ਤਿੰਨ ਫਸਲੀ ਚੱਕਰ ਵਿੱਚ ਨੇ ਜਾਂ ਮੱਕੀ ਤੋਂ ਬਾਅਦ ਝੋਨਾ ਲੱਗ ਰਿਹਾ, ਮੱਕੀ ਵਾਲੇ ਕਿਸਾਨ ਵੀਰ ਧਿਆਨ ਦੇਣ, ਮੱਕੀ ਤੋਂ ਬਾਅਦ ਝੋਨੇ ਵਿੱਚ ਪਟਾਸ ਪਾਉਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਕਿਉਂਕਿ ਪਟਾਸ ਨਾਲ ਹੀ ਤੁਹਾਡਾ ਝੋਨੇ ਨੇ ਛੇਤੀ ਫਟਾਰਾ ਕਰਨਾ ਆ। ਪਟਾਸ ਮੱਕੀ ਨੇ ਖਿੱਚ ਲਈ ਤੁਹਾਡੀ ਪਹਿਲਾਂ ਵਾਲੀ ਖੇਤ ਦੇ ਵਿੱਚੋਂ, ਅਤੇ ਹੁਣ ਦੁਬਾਰੇ ਪਟਾਸ ਜ਼ਰੂਰ ਪਾਈ ਜਾਵੇ। ਕਿਸਾਨ ਭਰਾਵੋ, ਪਟਾਸ ਦੀ ਡੋਜ਼ ਹੈਗੀ ਆ 25 ਕਿਲੋ, ਜਿਹੜੀ ਕਿ MOP ਦੀ ਆਉਂਦੀ ਆ, ਨੂਣ ਮਿਰਚ ਮਸਾਲੇ ਜਿਹੀ ਵਾਲੀ। ਜੇਕਰ ਤੁਸੀਂ ਇੱਕ ਸਸਤੀ ਪਟਾਸ ਆਉਂਦੀ ਆ, ਉਹਦੀ ਪਰਸੈਂਟੇਜ ਘੱਟ ਹੁੰਦੀ ਆ ਅਤੇ ਉਹ 900 ਦਾ ਬੈਗ ਆਉਂਦਾ, ਉਹ ਪੂਰੇ ਦਾ ਪੂਰਾ ਪਵੇਗਾ ਤੁਹਾਡੇ ਇੱਕ ਕਿੱਲੇ ਦੇ ਵਿੱਚ 50 ਕਿਲੋ ਦਾ। ਅਤੇ ਪਰ ਇਹ 60% ਪਟਾਸ ਆ, ਇਹ ਤੁਹਾਡੀ 25 ਕਿਲੋ ਹੀ ਪਵੇਗੀ। ਜੇਕਰ ਕਿਸਾਨ ਭਰਾਵੋ ਤੁਸੀਂ ਪਟਾਸ ਪਾਉਣ ਤੋਂ ਖੁੰਝ ਗਏ, ਪਹਿਲੇ ਦੂਸਰੇ ਯੂਰੀਏ ਨਾਲ ਨਹੀਂ ਪਾਈ ਅਤੇ ਹੁਣ ਤੁਹਾਨੂੰ ਲੋੜ ਮਹਿਸੂਸ ਹੋ ਰਹੀ ਆ, ਤਾਂ ਤੁਸੀਂ ਪਟਾਸ ਦੀ ਝੋਨੇ ਉੱਪਰ ਸਪਰੇਅ ਵੀ ਕਰ ਸਕਦੇ ਹੋ। ਜਦੋਂ ਤੁਸੀਂ ਸੁੰਡੀ ਵਾਲੀ ਸਪਰੇਅ ਕਰਨੀ ਆ ਝੋਨੇ ਦੇ ਉੱਪਰ 50-55 ਦਿਨ 'ਤੇ, ਉਦੋਂ ਵੀ ਕਰ ਸਕਦੇ ਹੋ ਜਾਂ ਵੱਖਰੇ ਤੌਰ 'ਤੇ ਵੀ ਕਰ ਸਕਦੇ ਹੋ। ਪਟਾਸ ਵਾਲੀ ਸਪਰੇਅ NPK ਦੇ ਰਾਹੀਂ ਵੀ ਆਪਾਂ ਕਰ ਸਕਦੇ ਹਾਂ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਦਾ ਹੁੰਦਾ ਵੀ ਮੇਰਾ ਇੱਕ ਫੇਵਰੇਟ NPK ਆ 5-55-17 ਮਹਿੰਦਰਾ ਕੰਪਨੀ ਦਾ। ਮੈਂ ਨਹੀਂ ਕਹਿੰਦਾ ਵੀ ਇਹੀ ਕੰਪਨੀ ਦਾ ਪਾਉਣਾ ਹੈ, ਜਿਹੜਾ ਤੁਹਾਨੂੰ ਤੁਹਾਡੇ ਏਰੀਆ ਵਿੱਚ ਸੌਖੇ ਤਰੀਕੇ ਦੇ ਨਾਲ ਮਿਲ ਜਾਵੇ, ਤੁਸੀਂ ਉਹ ਪਾ ਸਕਦੇ ਹੋ। ਕੋਰੋਮੰਡਲ ਦੇ ਵੀ ਆਉਂਦੇ ਨੇ ਅਤੇ ਹੋਰ ਜਿੰਨੇ ਵੀ ਕੰਪਨੀਆਂ NPK ਲੈ ਕੇ ਆਉਂਦੀਆਂ ਨੇ, ਸਾਰਿਆਂ ਦੇ ਵਿੱਚ ਪਟਾਸ ਮੌਜੂਦ ਹੁੰਦੀ ਆ। ਅਤੇ ਇਹ ਜਿਹੜਾ NPK ਮੈਂ ਦਿਖਾ ਰਿਹਾ, ਇਹਦੇ ਵਿੱਚ ਜ਼ਿੰਕ, ਆਇਰਨ, ਕਾਪਰ, ਪਟਾਸ, ਫਾਸਫੋਰਸ ਅਤੇ ਨਾਈਟ੍ਰੋਜਨ, ਪੰਜ ਕਿਸਮ ਦੇ ਤੱਤ ਇਹਦੇ ਵਿੱਚ ਹੁੰਦੇ ਨੇ। ਅਤੇ ਇਹ ਜਿਹੜੇ ਖੁਰਾਕੀ ਤੱਤ ਨੇ, ਝੋਨੇ ਨੂੰ ਬਹੁਤ ਹੀ ਲੋੜੀਂਦੇ ਨੇ। ਇਹ ਪੰਜ ਦੇ ਪੰਜ ਤੁਹਾਡੇ ਖੁਰਾਕੀ ਤੱਤ ਇਹ NPK ਦੇ ਰਾਹੀਂ ਤੁਹਾਨੂੰ ਮਿਲ ਜਾਣਗੇ। ਜੇਕਰ ਤੁਸੀਂ ਇਹ ਅਲੱਗ-ਅਲੱਗ ਕਿਸਮ ਦੇ ਲਿਆ ਕੇ ਪਾਉਣੇ ਹੋ, ਪਟਾਸ ਵੱਖਰੀ, ਕਾਪਰ ਵੱਖਰਾ, ਜ਼ਿੰਕ ਵੱਖਰਾ, ਤਾਂ ਕਿਤੇ ਨਾ ਕਿਤੇ ਕਿਸਾਨ ਭਰਾਵੋ ਡੋਜ਼ ਵੀ ਵੱਧ ਜਾਂਦੀ ਆ ਅਤੇ ਤੁਹਾਡਾ ਖਰਚਾ ਵੀ ਨਜਾਇਜ਼ ਹੋ ਜਾਂਦਾ ਆ। ਅਤੇ ਇਹ ਵਾਲੇ NPK 250 ਤੋਂ ਲੈ ਕੇ 300 ਦੇ ਵਿੱਚ ਵਿੱਚ ਤੁਹਾਨੂੰ ਕਿੱਲੇ ਦੇ ਮਿਲ ਜਾਣਗੇ। 1 ਕਿਲੋ ਕਿੱਲੇ ਦਾ NPK ਪਵੇਗਾ। ਅਤੇ ਇਹ ਤੁਸੀਂ ਜਿਹੜੀ ਸਪਰੇਅ ਕਰਨੀ ਆ ਹੁਣ ਆਪਾਂ 50-55 ਦਿਨ 'ਤੇ ਸੁੰਡੀ ਵਾਲੀ, ਫੰਗੀਸਾਈਡ ਅਤੇ NPK, ਤਿੰਨ ਚੀਜ਼ਾਂ ਦਾ ਘੋਲ ਬਣਾ ਕੇ ਕਰ ਸਕਦੇ ਹੋ। ਤੁਹਾਡਾ ਇਹ NPK ਸੁੰਡੀ ਵਾਲੀ ਸਪਰੇਅ ਦੇ ਨਾਲ ਬਹੁਤ ਹੀ ਆਸਾਨ ਤਰੀਕੇ ਨਾਲ ਘੁਲ ਜਾਵੇਗਾ, ਕੋਈ ਵੀ ਇੱਕ ਦੂਸਰੇ ਨੂੰ ਨਹੀਂ ਕੱਟ ਕਰੇਗਾ। ਜਿਵੇਂ ਕਿ ਦੋਸਤੋ, ਮੈਂ ਪਹਿਲਾਂ ਹੀ ਦੱਸਿਆ ਸੀ ਵੀਡੀਓ ਵਿੱਚ ਵੀ ਪਦਾਨ ਰਹਿਣ ਦਿਓ, ਸਪਰੇਅ ਵੱਲ ਝੁਕਾਅ ਜ਼ਿਆਦਾ ਹੋਵੇ ਤਾਂ ਅੱਛੇ ਰਿਜ਼ਲਟ ਮਿਲਣਗੇ। ਜਿੰਨੇ ਰੁਪਈਆਂ ਵਿੱਚ ਤੁਹਾਡੀ ਪਦਾਨ ਪਵੇਗੀ, ਓਨੇ ਰੁਪਈਆਂ ਵਿੱਚ ਤੁਹਾਡੇ ਤਿੰਨ ਫਾਇਦੇ ਹੋਣਗੇ। ਇੱਕ ਪਹਿਲਾ ਤਾਂ ਸੁੰਡੀ ਹੋ ਰਹੀ ਆ ਕੰਟਰੋਲ, ਦੂਜਾ ਫੰਗਸ ਕੰਟਰੋਲ ਹੋ ਰਹੀ ਆ, ਤੀਜਾ ਤੁਹਾਨੂੰ ਝੋਨੇ ਨੂੰ ਖੁਰਾਕੀ ਤੱਤ ਮਿਲ ਰਹੇ ਨੇ NPK ਦੇ ਰਾਹੀਂ। ਇਸ ਕਰਕੇ ਦੋਸਤੋ, ਝੋਨੇ ਨੂੰ ਹੋਰ ਕੈਮੀਕਲ ਚੀਜ਼ਾਂ ਪਾਉਣ ਦੀ ਬਜਾਏ ਖੁਰਾਕੀ ਤੱਤ ਪਾਏ ਜਾਣ ਤਾਂ ਜ਼ਿਆਦਾ ਵਧੀਆ ਆ। ਅਤੇ ਜਿਹੜੇ ਕਿਸਾਨ ਭਰਾਵਾਂ ਨੇ ਬਾਸਮਤੀ ਝੋਨਾ ਲਗਾਇਆ ਹੋਇਆ, ਉਹਨਾਂ ਲਈ ਤਾਂ ਪਟਾਸ ਵਰਦਾਨ ਆ, ਕਿਉਂਕਿ ਬਾਸਮਤੀ ਝੋਨੇ ਨੇ ਤੁਹਾਡਾ ਓਪਨ ਮਾਰਕੀਟ ਦੇ ਵਿੱਚ ਕੁਆਲਿਟੀ ਦੇ ਆਧਾਰ 'ਤੇ ਰੇਟ ਲੱਗਣਾ ਆ। ਕੁਆਲਿਟੀ ਪਟਾਸ ਨੇ ਹੀ ਵਧਾਉਣੀ ਆ। ਅਤੇ ਬਾਸਮਤੀ ਵਾਲੇ ਕਿਸਾਨ ਭਰਾ ਜ਼ਰੂਰ ਪਟਾਸ ਦੇ ਉੱਪਰ ਗੌਰ ਕਰਨ। ਜੇਕਰ ਉਹ ਮੱਕੀ ਤੋਂ ਬਾਅਦ 1692 ਜਾਂ 1509 ਝੋਨਾ ਲਗਾ ਰਹੇ ਨੇ, ਤਾਂ ਉਹ ਕਿਸਾਨ ਵੀਰ ਇੱਕ ਬੈਗ ਵੀ ਇੱਕ ਕਿੱਲੇ ਵਿੱਚ ਪਟਾਸ ਦਾ ਪਾ ਸਕਦੇ ਨੇ 60% ਵਾਲੀ ਦਾ। ਖਰਚਾ ਇੱਥੇ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਵੇਗਾ 1700 ਦਾ ਬੈਗ ਇੱਕ ਕਿੱਲੇ 'ਚ ਪਾਉਣ ਦੇ ਨਾਲ, ਪਰ ਦੋਸਤੋ, ਤੁਹਾਡਾ ਓਪਨ ਮਾਰਕੀਟ ਵਿੱਚ ਲੱਗਣ ਵਾਲਾ ਰੇਟ ਵੀ ਕਿਤੇ ਨਾ ਕਿਤੇ ਜ਼ਿਆਦਾ ਗੁਣਾ ਦੇ ਵਿੱਚ ਵੱਧ ਹੋਵੇਗਾ ਅਤੇ ਤੁਹਾਡੀ ਇਨਕਮ ਵੀ ਇਨਕਰੀਜ਼ ਹੋ ਜਾਵੇਗੀ। ਇਸ ਕਰਕੇ ਦੋਸਤੋ, ਬਾਸਮਤੀ ਵਾਲੇ ਕਿਸਾਨ ਭਰਾ ਜ਼ਰੂਰ ਧਿਆਨ ਦੇਣ। ਉਹ ਇਸ ਤੋਂ ਅੱਗੇ ਜਾ ਕੇ ਜਦੋਂ ਤੁਸੀਂ ਸਪਰੇਹਾਂ ਕਰ ਰਹੇ ਹੋ ਤਾਂ ਇੱਕ ਰਿਪੋ ਦਵਾਈ ਆਉਂਦੀ ਆ ਮਹਿੰਦਰਾ ਦੀ 5-5-50, ਜਿਸ ਦੇ ਵਿੱਚ ਪਟਾਸ ਦੀ ਮਾਤਰਾ ਵਧੀਆ ਹੁੰਦੀ ਆ। ਤੁਸੀਂ ਇਹ ਵਾਲੇ ਦੇ NPK ਇੱਦਾਂ ਦੇ ਲਿਆ ਕੇ ਵੀ ਸਪਰੇਅ ਕਰ ਸਕਦੇ ਹੋ, ਜਿਨ੍ਹਾਂ ਵਿੱਚ ਪਟਾਸ ਦੀ ਮਾਤਰਾ ਜ਼ਿਆਦਾ ਹੋਵੇ। ਅਤੇ ਕਿਸਾਨ ਭਰਾਵੋ, ਤੁਹਾਨੂੰ ਇਹ ਖੁਰਾਕੀ ਤੱਤ ਤੁਹਾਡੀਆਂ ਨਜ਼ਦੀਕੀ ਕੀੜੇ ਮਾਰ ਦਵਾਈਆਂ 'ਤੇ ਆਰਾਮ ਦੇ ਨਾਲ ਮਿਲ ਜਾਣਗੇ। ਉਹਨਾਂ ਤੋਂ ਇਹ ਖੁਰਾਕੀ ਤੱਤ ਤੁਸੀਂ ਖਰੀਦ ਕੇ ਝੋਨੇ ਉੱਪਰ ਸਪਰੇਅ ਕਰ ਸਕਦੇ ਹੋ। ਕਿਸਾਨ ਭਰਾਵੋ, ਇਸ ਤਰ੍ਹਾਂ ਦੀਆਂ ਖੇਤੀਬਾੜੀ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਆਪਣੇ Jhajj agriculture ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਜੇਕਰ ਤੁਹਾਨੂੰ ਖੇਤੀ ਸੰਬੰਧੀ ਕਿਸੇ ਕਿਸਮ ਦੀਆਂ ਸਮੱਸਿਆਵਾਂ ਆ ਰਹੀਆਂ ਨੇ, ਮੈਂ ਇੱਥੇ WhatsApp number mention ਕਰ ਰਿਹਾ, ਤੁਸੀਂ ਇਹ WhatsApp number 'ਤੇ ਫਸਲ ਦੀ ਵੀਡੀਓ ਬਣਾ ਕੇ ਆਪਾਂ ਨੂੰ ਸੈਂਡ ਕਰ ਦਿਆ ਕਰੋ ਅਤੇ ਆਪਾਂ ਤੁਹਾਡਾ ਰਿਪਲਾਈ ਉੱਥੇ ਜ਼ਰੂਰ ਕਰਦੇ ਰਹਾਂਗੇ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ੍ਰੀ ਅਕਾਲ ਜੀ।